Tehlka Punjab TV ਵਿੱਚ ਤੁਹਾਡਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ web TV news channel Tehlka Punjab TV ਤੇ ਮੈਂ ਹਾਂ ਤੁਹਾਡਾ Raj Kumar Arora.
ਆਖੇ ਨਾ ਸਤ ਮੇਰਾ ਬਾਬਲ ਸੋਜਰਨੀ।
ਪੱਚੀ ਮਾਈਆਂ ਤੈਨੂੰ ਕੇ ਦੇਵੇ ਵੀਰਾ,
ਪੱਚੀ ਮਾਈਆਂ ਤੈਨੂੰ ਕੇ ਦੇਵੇ ਵੀਰਾ,
ਪੱਚੀ ਮਾਈਆਂ ਤੈਨੂੰ ਕੇ ਦੇਵੇ ਵੀਰਾ,
ਮਾਈਆਂ ਤੈਨੂੰ ਕੇ ਦੇਵੇ ਵੀਰਾ।
ਆਖੇ ਨਾ ਸਕ ਤੇਰਾ ਤਾਇਆ ਸਰਦਾਰਨੀ,
ਆਖੇ ਨਾ ਸਕ ਤੇਰਾ ਤਾਇਆ ਸਰਦਾਰਨੀ।
ਛੱਬੀ ਮਾਈਆਂ ਤੈਨੂੰ ਕੇ ਦੇਵੇ ਵੀਰਾ।
ਨੀ ਕਰਤਾਰੀਏ, ਇੱਕ ਗੱਲ ਸੁਣ, ਤੇਰੀ ਬਿਕਸ ਨਹੀਂ ਕਰਾਈ ਦੀ ਇੱਕਦਮ।
ਮੇਰੀ ਡੱਬੀ ਭਰੀ ਸੰਦੂਰ ਇੱਕ ਫੁੱਲ ਲੋਹੜੀ ਦਾ,
ਡੱਬੀ ਭਰੀ ਸੰਦੂਕ ਇੱਕ ਫੁੱਲ ਲੋਹੜੀ ਦਾ,
ਮੇਰੀ ਡੱਬੀ ਭਰੀ ਸੰਦੂਰ ਇੱਕ ਫੁੱਲ ਲੋਹੜੀ ਦਾ,
ਓ ਡੱਬੀ ਭਰੀ ਸੰਦੂਕ
ਇੱਕ ਫੁੱਲ ਲੋਹੜੀ ਦਾ।
ਇਸ ਵੇਲੇ ਜ਼ਰੂਰ ਫੁੱਫੜ
ਲੋਹੜੀ ਦਾ,
ਇਸ ਵੇਲੇ ਜ਼ਰੂਰ ਫੁੱਫੜ ਲੋਹੜੀ ਦਾ।
ਮੇਰੀ ਡੱਬੀ ਭਰੀ
ਸੰਦੂਰ ਇੱਕ ਫੁੱਲ ਲੋਹੜੀ ਦਾ। ਆ ਲੈ ਲਓ, ਭੁਚਾਲ ਆ ਗਿਆ।
ਜੀ ਇਸ ਵੇਲੇ ਜ਼ਰੂਰ ਤਾਇਆ ਲੋਹੜੀ ਦਾ,
ਇਸ ਵੇਲੇ ਜ਼ਰੂਰ ਤਾਇਆ ਲੋਹੜੀ ਦਾ,
ਇਸ ਵੇਲੇ ਤੋਂ ਤਾਇਆ ਲੋਹੜੀ ਦਾ। ਆ ਲੈ ਲਓ।
ਅੱਛਾ ਮੇਰੀ ਗੱਲ ਸੁਣੋ, ਮਾਮਾ ਮਾਮੀ ਨੂੰ ਬੁਲਾਵੋ ਤਾਂ ਇਹਦੇ ਕੰਜਰ ਦੇ ਸੇਹਰਾਬੰਦੀ ਕਰ ਦਿਓ।
ਨਹੀਂ ਮਾਮੇ ਨੂੰ ਸੁਨੇਹਾ ਘੱਲਿਆ?
ਘੱਲ ਦਿੱਤਾ ਆ।
ਨਹੀਂ ਆ ਗਈ ਮਾਮੀ। ਮਾਮੀ ਤਾਂ ਇੰਗਲੈਂਡ ਤੋਂ ਆਈ ਹੋਈ ਲੱਗਦੀ ਆ।
ਆ ਮਾਮੀ ਆ ਕਿ ਕੋਈ ਭਲਵਾਨ ਆ?
ਮਾਮੀ ਤਾਂ ਇੰਗਲੈਂਡ ਤੋਂ ਲੱਗਦੀ ਆਈ। ਹਾਏ ਕਿੰਨੀ ਸੋਹਣੀ ਫਰਾਕ ਪਾ ਕੇ ਆਈ ਆ।
ਆ ਫਰਾਕ ਆ ਕਿ ਕੁੱਤੇ ਦੀ ਝੱਗੀ ਪਾਈ ਉਹ ਆ?
ਹੇ ਰੱਬਾ, ਸੇਹਰਾਬੰਦੀ ਕਰ ਦਿੱਤਾ ਆ। ਆ ਕਾਲੇ ਮੂੰਹ ਵਾਲੇ ਬਾਜੇ ਵਾਲਿਆਂ ਨੂੰ 15 ਦਿਨ ਹੋ ਗਏ ਸਾਈ ਦਿੱਤੇ ਨੂੰ, ਹਜੇ ਤੱਕ ਬਾਜੇ ਵਾਲੇ ਨਹੀਂ ਆਏ ਹੈਗੇ।
ਬਾਜੇ ਵਾਲੇ ਹੱਥੋਂ ਫੜ ਲਓ ਕਬੂਲ ਪਿੰਡੋਂ।
ਵੇ ਕਾਲੇ ਮੂੰਹ ਵਾਲੇ ਬਾਜੇ ਵਾਲੇ ਬੱਚੋ,
ਓ ਬੱਚੋ, ਬਾਜੇ ਵਾਲੇ ਤੁਹਾਡੀਆਂ ਪੂਛਾਂ ਪੱਟੀਆਂ। ਆਇਆ ਤੂੰ ਵੀ ਨੱਚ ਲੈ, ਨੱਚ ਲੈ, ਤੈਨੂੰ ਟੂਣਾ ਕੀਤਾ।
ਬੇਬੇ ਤੂੰ ਵੀ ਆ ਜਾ। ਤਾਇਆ ਤੈਨੂੰ ਕੀ ਹੋਇਆ? ਆਜਾ ਤਾਇਆ, ਤੈਨੂੰ ਧੂੜਾ ਕੀਤਾ। ਓ ਤਾਇਆ ਚਲੋ ਫਿਰ ਚਲੀਏ,
ਉਹ ਕੀ ਗੱਲ ਹੈ ਓਏ? ਕਾਲੇ ਖੋਰੂ ਆਇਆ ਹੋਰ ਹੋਰ ਚੱਲ, ਚਲੋ ਤੇਰੀ ਲੇਟ ਹੋਈ ਹੋਆ।
ਚਲੀਏ। ਜੱਚਦਾ ਫਿਰੇ ਨਾਲੇ ਹੱਸਦਾ ਫਿਰੇ, ਹੱਸਦਾ ਫਿਰੇ ਨਾਲੇ ਨੱਚਦਾ ਫਿਰੇ, ਆਪਣੇ
ਹੱਸਦਾ ਓਏ ਆਪਣੇ ਵਿਆਹ ਦੇ ਵਿੱਚ ਨੱਚਦਾ ਫਿਰੇ ਉਹ ਮੁੰਡਾ ਆਪਣੇ,
ਆਪਣੇ ਵਿਆਹ ਦੇ ਵਿੱਚ
ਨੱਚਦਾ ਫਿਰੇ ਉਹ ਮੁੰਡਾ ਆਪਣੇ।
ਇਸ ਦਿਨ ਦਾ ਨੀ ਕਿਹਨੂੰ ਹੁੰਦਾ ਚਾਵੇ,
ਇਸ ਦਿਨ ਦਾ ਨੀ ਕਿਹਨੂੰ ਹੁੰਦਾ ਚਾਵੇ,
ਇਸ ਦਿਨ ਦਾ ਨੀ ਕਿਹਨੂੰ ਹੁੰਦਾ ਚਾਵੇ,
ਇਸ ਦਿਨ ਦਾ ਨੀ ਕਿਹਨੂੰ ਹੁੰਦਾ ਚਾਵੇ।
ਤੂੰ ਸਾਰਿਆਂ ਦੇ ਦਿਲਾਂ ਵਿੱਚ ਫੁੱਟਦਾ ਇਹ ਮੁੰਡਾ ਆਪਣੇ,
ਓਏ ਆਪਣੇ ਵਿਆਹ ਦੇ ਵਿੱਚ ਨੱਚਦਾ ਫਿਰੇ ਉਹ ਮੁੰਡਾ ਆਪਣੇ, ਆਪਣੇ ਵਿਆਹ ਦੇ ਵਿੱਚ ਨੱਚਦਾ ਫਿਰੇ ਉਹ ਮੁੰਡਾ ਆਪਣੇ।
ਤਾਇਆ ਚਲੋ ਫੇਰ ਹੁਣ ਆਪਾਂ ਆ ਗਏ ਆ।
ਕੀ ਗੱਲ ਆ ਓਏ? ਓਏ ਏਦਾਂ ਕਰ ਓਏ।
ਹਾਂ ਬਹੁਤ ਸਾਰੀ ਬੇਅੰਤ ਮਾਇਆ ਸਾਡੀ ਪਾਰਟੀ ਨੂੰ ਵਿਆਹ ਦੇ ਵਿੱਚ ਸ਼ਗਨ ਆਇਆ ਹੈ, ਇੱਥੇ ਸਾਰਿਆਂ ਨੇ ਸ਼ਗਨ ਪਾਣਾ ਖੁਸ਼ ਹੋ ਕੇ।
ਕਾਕਾ ਓਏ ਤੇਰੇ ਸਹੁਰੀ ਆ ਗਏ, ਹੁਣ ਖਿਆਲ ਨਾਲ ਚੱਲਣਾ।
ਆ ਕਿਆ ਗੱਲ ਹੋਈ ਤਾਇਆ? ਆਪਾਂ ਸਹੁਰੀ ਆ ਗਏ, ਆਹਾ ਬੱਲੇ ਬੱਲੇ ਤਾਇਆ, ਚੱਲ ਠੀਕ ਆ, ਠੀਕ ਆ।
ਤੇਰੇ ਸਹੁਰੀ ਆ ਗਏ ਆ। ਕੋਈ ਗਲਤੀ ਨਹੀਂ ਕਰਨੀ, ਸੋਚ ਸਮਝ ਕੇ ਬੋਲਣਾ ਆ। ਗੱਲ ਹੋ ਗਈ ਖਰਾਬ।
ਕੀ ਹੋਇਆ?
ਕਿੱਦਾਂ ਹੋਇਆ? ਜਿਹੜਾ ਕੋਈ ਜ਼ਰੂਰੀ ਸਮਾਨ ਸੀਗਾ ਮੈਨੂੰ, ਉਹ ਮੈਂ ਘਰ ਭੁੱਲਿਆ ਆ।
ਅੱਛਾ,
ਹੁਣ ਮੈਨੂੰ ਪਿੰਡ ਨੂੰ ਜਾਣਾ ਪੈਣਾ ਮੁੜ ਕੇ ਦੁਬਾਰਾ।
ਪਿੰਡ ਨੂੰ ਜਾਣਾ ਪੈਣਾ?
ਮੈਨੂੰ ਪਿੰਡ ਨੂੰ ਜਾਣਾ ਪੈਣਾ, ਮੈਂ ਜ਼ਰੂਰੀ ਸਮਾਨ ਘਰ ਭੁੱਲਿਆ ਆ।
ਅੱਛਾ ਅੱਛਾ,
ਤੇ ਤੂੰ ਏਦਾਂ ਕਰ, ਤੇਰੀਆਂ ਆਉਣਾ ਹੁਣ ਸਾਲੀਆਂ ਨੇ ਇੱਥੇ।
ਮੇਰੀਆਂ ਸਾਲੀਆਂ ਨੇ ਆਉਣਾ?
ਤੇਰੀਆਂ ਸਾਲੀਆਂ ਨੇ ਆਉਣਾ ਇੱਥੇ।
ਹਾਏ
ਬਾਬਾ ਦੋਹਰਾ ਕਿਉਂ ਹੋਈ ਜਾਂਦਾ? ਉਹਨਾਂ ਨੇ ਲੌਂਗ ਲੈਚੀਆਂ ਲੈਣ ਆਉਣਾ ਆ, ਖਿਆਲ ਨਾਲ ਰਹਿਣਾ।
ਠੀਕ ਹੈ ਤਾਇਆ, ਠੀਕ ਹੈ।
ਠੀਕ ਆ, ਮੈਂ ਜਾ ਕੇ ਆਉਣਾ, ਖਿਆਲ ਨਹੀਂ ਹੋਈ। ਓਏ
ਕਿਆ ਹੋਇਆ ਤਾਇਆ? ਪਹਿਲਾਂ ਚੱਕ ਦੇ ਮੇਰੇ ਮੂੰਹ ਤੋਂ, ਉਹਨਾਂ ਨੇ ਕਿਹੜਾ ਕਿਹੜਾ ਚੱਕੀ ਰਹਾ ਖੜਾ ਆ।
ਓਏ ਲਿਆ ਚੁੱਕ ਦਿੰਦਾ। ਚੱਲ
ਹਾਂ ਹੁਣ ਚੈਨ ਜਿਹਾ ਆਇਆ।
ਚੈਨ ਤੇ ਆਇਆ ਮਾਮਾ, ਕੀ ਕੰਜੇ ਵਿੱਚ ਫਸਿਆ ਸੀ?
ਮੇਰੀਆਂ ਸਾਲੀਆਂ, ਮੈਂ ਉਹਨਾਂ ਦਾ ਸਾਲਾ,
ਆਹੋ ਉਹ ਲਾ ਦਿਆ। ਉਹ ਤੂੰ ਉਹਨਾਂ ਦਾ ਜੀਜਾ ਲੱਗਦਾ, ਜੀਜਾ ਲੱਗਦਾ।
ਮੈਂ ਉਹਨਾਂ ਦਾ ਜੀਜਾ, ਮਰ ਗਈ ਭੂਆ ਰਹਿ ਗਿਆ ਭਤੀਜਾ।
ਗਲਤ ਗੱਲ ਨਹੀਂ ਕੋਈ ਕਰਨੀ, ਤੈਨੂੰ ਦੱਸਿਆ, ਖਿਆਲ ਨਾਲ ਰਹੀਂ।
ਠੀਕ ਹੈ ਤਾਇਆ। ਬਹੁਤ ਸਾਰੀ ਬੇਅੰਤ ਮਾਇਆ ਸਾਡੀ ਪਾਰਟੀ ਦਾ ਮਾਣ ਹੋ ਰਿਹਾ ਹੈ।
ਮੈਂ ਕਿਹਾ ਜੀਜਾ ਜੀ ਹਾਏ।
ਹਾਏ ਇੱਥੇ ਕੋਈ ਮਕਾਨ ਆਈ ਹੈ? ਹਾਏ
ਉਹ ਮਾਰੀ ਭੈਣਾ। ਮੈਂ ਕਿਹਾ ਜੀਜਾ ਜੀ ਹੋਰ ਸੁਣਾਓ ਕੀ ਚੱਲ ਤੁਹਾਡਾ?
ਠੀਕ ਆ, ਹੋਰ ਕਿੱਦਾਂ ਫੇ ਮੁਰਜਿਆ?
ਮੈਂ ਕਿਹਾ ਜੀਜਾ ਜੀ, ਮੈਨੂੰ ਹੱਥ ਨਾ ਲਾਇਆ ਕਰੋ।
ਕਿਉਂ, ਕਿਆ ਗੱਲ, ਤੇਰੇ ਮਾਤਾ ਨਿਕਲੀ ਆ?
ਮੈਂ ਕਿਹਾ ਜੀਜਾ ਜੀ, ਕਦੋਂ ਤੁਸੀਂ ਮੇਰੇ ਤੇ ਹੱਥ ਰੱਖਦੇ ਨਾ।
ਆਹੋ।
ਆਪ ਮੈਂ ਮੁੰਡੇ ਨੂੰ ਪੁੱਛ ਲਾ, ਮੈਨੂੰ ਬਹੁਤ ਘੋਲ ਆਉਂਦੀ ਆ।
ਤੈਨੂੰ ਘੋਲ ਆਉਂਦੀ ਆ?
ਮੈਂ ਕਿਹਾ ਬਹੁਤ ਘੋਲ ਆਉਂਦੀ ਆ।
ਸੱਚੀ ਘੋਲ ਆਉਂਦੀ ਆ?
ਹਾਂਜੀ।
ਸਾਨੂੰ ਬੜਾ ਆਰਾਮ ਆਉਂਦਾ ਆ।
ਮੈਂ ਕਿਹਾ ਜੀਜਾ ਜੀ, ਮੈਂ ਆਈ ਤੁਹਾਡੇ ਕੋਲ ਲੌਂਗ ਲੈਟੀਆਂ ਲੈਣ।
ਲੌਂਗ ਲੈਚੀਆਂ ਤਾਇਆ ਦਊਗਾ।
ਛੱਲੇ ਮੁੰਦੀਆਂ।
ਤਾਇਆ ਦਊਗਾ।
ਠੂਠੀਆਂ।
ਤਾਇਆ ਦਊਗਾ।
ਲੌਂਗ।
ਤਾਇਆ ਦਊਗਾ।
ਛੁਹਾਰੇ।
ਸਾਰੇ ਸੁੱਕੇ ਆ, ਪਾਲਾ ਪੀਪੇ ਚ ਹੱਥ।
ਮੈਂ ਕਿਹਾ ਜੀਜਾ ਜੀ।
ਹਾਂਜੀ।
ਕੀ ਪਾਉਣ, ਮੇਰੀ ਸ਼ੰਤ ਦਾ ਜਵਾਬ ਦਿਓ।
ਪਾ ਦਿਓ।
ਮੈਂ ਕਿਹਾ ਜੀ, ਛੰਨ ਪਰਾਗੀ ਆਈਏ ਜਾਈਏ, ਛੰਨ ਪਰਾਗੀ ਠੂਠੀ।
ਛੱਤ ਪਰ ਕੇ ਆਈਏ ਜਾਈਏ, ਛੱਤ ਪਰ ਕੇ ਠੂਠੀ।
ਛੰਨ ਪਰਾਗੀ ਆਈਏ ਜਾਈਏ, ਛੰਨ ਪਰਾਗੀ ਠੂਠੀ।
ਛੱਤ ਪਰ ਕੇ ਆਈਏ ਜਾਈਏ, ਛੱਤ ਪਰ ਕੇ ਠੂਠੀ।
ਦੇਖੋ ਲੋਕੋ, ਮੇਰੇ ਜੀਜੇ ਦੀ ਬਾਂਦਰ ਵਰਗੀ ਬੂਥੀ।
ਤੈਂ ਬੂਥੀ ਤੋਂ ਕੀ ਲੈਣਾ, ਜੀਜੇ ਦਾ ਕੰਮ ਦੇਖ।
ਬਿਮਾਰੀ ਬਿਮਾਰੀ ਪੈਣਾ, ਮੈਂ ਤਾਂ ਝੋਨਾ ਲਵਾਉਣਾ ਆ।
ਕਿਆ ਪਤਾ ਕੱਦੂ ਕਰਾਣਾ ਹੋਵੇ।
ਮੈਂ ਕਿਹਾ ਇੱਧਰ ਹੋ ਕੇ ਗੱਲ ਕਰ, ਮੇਰੀ ਸ਼ੰਤ ਦਾ ਜਵਾਬ ਦਵੋ ਜਲਦੀ ਜਲਦੀ।
ਜਵਾਬ ਦੇਣਾ ਹੀ ਪੈਣਾ।
ਤੂਤ।
ਉੱਠੋ ਗੱਬੂ ਕੁੱਤਿਆ, ਮੇਰੀ ਸਾਲੀ ਦੇ ਸਿਰ 'ਚ ਮੂਤ।
ਬਿਮਾਰੀ ਪੈਣਾ ਟੁੱਟ ਪੈਣਿਆ, ਮੈਂ ਨਹੀਂ ਤੇਰੇ ਨਾਲ ਪੰਗਾ ਲੈ ਸਕਦੀ।
ਆਹੋ।
ਮੈਨੂੰ ਬਹੁਤ ਗੱਲਾਂ ਆਉਂਦੀਆਂ, ਮੈਂ ਤਾਂ ਹਾਰ ਗਈ, ਤੂੰ ਜਿੱਤ ਗਿਆ। ਹੁਣ ਸਭ ਤੋਂ ਛੋਟੀ ਤੇਰੀ ਸਾਲੀ ਆਊਗੀ।
ਛੇਤੀ ਭੇਜ।
ਜਿਹਨੇ ਤੂੰ ਚੂਪੇ ਲੈ ਕੇ ਦਿੰਦਾ ਹੁੰਦਾ ਸੀਗਾ।
ਅੱਜ ਕੱਲ ਤਾਂ ਸਾਲੀ ਟੌਫੀਆਂ ਤੇ ਲੱਗੀ ਆ।
ਮੈਂ ਕਿਹਾ ਉਹ ਹੁਣ ਆਊਗੀ, ਉਹ ਇੱਥੇ ਕੱਢੂਗੀ ਲੰਬ।
ਕੋਈ ਨਹੀਂ ਕੋਈ ਨਹੀਂ, ਅਸੀਂ ਤਾਂ ਤੇਰੀਆਂ ਕਰਾਤੀਆਂ ਕੀਛੀਆਂ।
ਕੋਈ ਨਹੀਂ ਬਿਮਾਰੀ ਪੈਣਾ, ਉਹਨਾਂ ਗੱਲ ਕਰਕੇ ਦੇਖੀ, ਟੁੱਟ ਪੈਣੇ ਆ।
ਛੇਤੀ ਭੇਜ, ਛੇਤੀ ਤੋਰੋ, ਛੇਤੀ ਸਾਰੇ ਸਗਨ ਕੱਢ ਲਓ, ਇੰਜਲੀ ਤਾਂ ਦੇ ਦਿਓ।
ਮੈਂ ਕਿਹਾ ਜੀ, ਸਾਰੇ 10-10 ਰੁਪਏ ਕੱਢ ਦੋ, ਕੁੜੀ ਨੂੰ ਸ਼ਗਨ ਪਾਉਣਾ ਆ। ਪਾਪਾ ਤੂੰ ਵੀ ਕੱਢ ਲਾ, ਦੇਖੀ ਜਾਂਦਾ ਇੱਧਰ ਨੂੰ ਕੱਢ।
ਹਾਏ ਮੇਰੇ ਡਾਢਿਆ ਰੱਬਾ, ਕਿਨਾ ਜੰਮਿਆ ਕਿਨਾ ਨੇ ਲੈ ਜਾਣੀਆਂ।
ਰਾਣੀਆਂ, ਹਾਏ ਮੇਰੇ ਡਾਢਿਆ ਰੱਬਾ, ਕਿਨਾ ਜੰਮੀਆਂ ਕਿਨਾ ਨੇ ਲੈ ਜਾਣੀਆਂ।
ਹਾਏ ਮੇਰੇ ਡਾਢਿਆ ਰੱਬਾ, ਕਿਨਾ ਜੰਮੀਆਂ ਕਿਨਾ ਨੇ ਲੈ ਜਾਣੀਆਂ।
ਮੈਂ ਨਹੀਂ ਜਾਣਾ।
ਇਹ ਕੰਮ ਮਾੜਾ।
ਓਏ ਧੀਆਂ ਰਾਣੀਆਂ, ਹਾਏ ਮਾਵਾਂ ਧੀਆਂ ਮਿਲਣ ਲੱਗੀਆਂ, ਚਾਰੇ ਕੰਧਾਂ ਚਵਾਰੇ ਦੀਆਂ ਹੱਲੀਆਂ।
ਓ ਮਾਵਾਂ ਧੀਆਂ ਮਿਲਣ ਲੱਗੀਆਂ, ਚਾਰੇ ਕੰਧਾਂ ਚਵਾਰੇ ਦੀਆਂ ਹੱਲੀਆਂ।
ਮੰਮੀ ਮੰਮੀ, ਧੀਆਂ ਰਾਣੀਆਂ,
ਹਾਏ ਮੇਰੇ ਡਾਢਿਆ ਰੱਬਾ, ਕਿਨਾ ਜੰਮੀਆਂ ਕਿਨਾ ਨੇ ਲੈ ਜਾਣੀਆਂ।
ਛੋਲੇ ਬਾਬਲ ਤੇਰੇ ਮਹਿਲਾਂ ਵਿੱਚੋਂ ਸੱਤ ਰੰਗੀ ਕਬੂਤਰ ਬੋਲੇ।
ਉਹ ਬਾਬਲ ਤੇਰੇ ਮਹਿਲਾਂ ਵਿੱਚੋਂ ਸੱਤ ਰੰਗਿਆ ਕਬੂਤਰ ਬੋਲੇ। ਸੋਲੇ ਆ ਬਾਬਲ ਤੇਰੇ ਮਹਿਲਾਂ ਵਿੱਚੋਂ ਸੱਤ ਰੰਗਿਆ ਕਬੂਤਰ ਬੋਲੇ।
ਦਾਰੀ ਆਲੇ ਮਾਏ ਫੜ ਕੁੰਜੀਆਂ ਤੀਆਂ ਕਰ ਚੱਲੀਆਂ ਸਰਦਾਰੀ।
ਆਲੇ ਮਾਏ ਫੜ ਕੁੰਜੀਆਂ ਤੀਆਂ ਕਰ ਚੱਲੀਆਂ ਸਰਦਾਰੀ।
ਆਲੇ ਮਾਏ ਫੜ ਕੁੰਜੀਆਂ ਤੀਆਂ ਕਰ ਚੱਲੀਆਂ ਸਰਦਾਰੀ।
ਆਲੇ ਮਾਏ ਫੜ ਕੁੰਜੀਆਂ ਤੀਆਂ ਕਰ ਚੱਲੀਆਂ ਸਰਦਾਰੀ। ਬੇਬੇ
Mummy mummy
ਬੇਬੇ ਬੇਬੇ
mummy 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 ਬਾਹਰ ਵੀਰਾ ਵਿਆਹ ਕੇ ਆ ਗਿਆ, ਜਲਦੀ ਜਲਦੀ ਉਹਨਾਂ ਨੂੰ ਅੰਦਰ ਲੈ ਕੇ ਆਵੋ।
ਕੁੜੇ ਫੂਨੀ ਮੈਂ ਬਚ ਗਈ ਨੀ, ਮੇਰਾ ਪੁੱਤ ਕੁੱਕਾ ਕਿਹੜੇ ਵਿਆਹ ਕੇ ਆ ਗਿਆ ਆ? ਨੀ ਮੇਰਾ ਪੁੱਤ ਹੈਗਾ ਕਿੱਥੇ ਆ? ਨੀ ਮੇਰਾ ਪੁੱਤ ਖੜਾ ਕਿੱਥੇ ਆ? ਨੀ ਮੇਰੀ ਬਹੂ ਰਾਣੀ ਕਿੱਥੇ ਆ?
ਮੈਂ ਕਿਹਾ ਮੰਮੀ ਮੰਮੀ
ਹਾਂ।
ਮੰਮੀ ਮੰਮੀ, ਭਾਬੀ ਤਾਂ ਪੂਰੀ ਸ਼ੀਰੀ ਦੇਵੀ ਲੱਗਦੀ ਆ।
ਬਸ ਕਰਨੀ ਵਾਲੀਆਂ ਤਾਰੀਫਾਂ ਨਾ ਦੀਆਂ ਕਰ, ਜੇ ਉਹ ਸ਼੍ਰੀ ਦੇਵੀ ਲੱਗਦੀ ਆ ਤੇ ਮੈਂ ਕਿਹੜਾ ਹੇਮਾ ਮਾਲਿਨੀ ਤੋਂ ਘੱਟ ਵਾਂ? ਪੁਰਾਣੀ ਐਕਟਰ ਨਹੀਂ, ਉਹਦੀ ਹਲੇ ਤੱਕ ਮੈਂ ਰੀਸ ਕਰਦੀ ਆ ਤੇ ਸਾਰੇ ਪਾਸੇ ਮੈਂ ਛਾਈ ਪਈ ਆ।
ਮੰਮੀ
ਗੱਲ ਸੁਣ ਲੈ ਮੇਰੀ, ਮੈਂ ਆਪਣੇ ਘਰ ਦੇ ਵਿੱਚ ਆਪਣੀ ਤਾਰੀਫ ਸੁਣ ਸਕਦੀ ਆ, ਹੋਰ ਕਿਸੇ ਕੰਜਰ ਦੀ ਮੈਂ ਆਪਣੇ ਘਰ ਦੀ ਤਾਰੀਫ ਨਹੀਂ ਸੁਣ ਸਕਦੀ।
ਮੰਮੀ ਮੰਮੀ, ਭਾਬੀ ਨੂੰ ਕੁੱਬ ਵੀ ਪਿਆ ਆ।
ਕੁੱਬ ਪਿਆ ਆ?
ਹਾਂ, ਕੁੱਬ ਪਿਆ ਆ ਮੰਮੀ।
ਕੋਈ ਗੱਲ ਨਹੀਂ, ਪਿਆ ਰਹਿਣ ਦੇ, ਆਪੇ ਨਿਕਲ ਜਾਊਗਾ ਕੁੱਬ। ਤੈਨੂੰ ਬੜਾ ਕੁੱਬ ਦਾ ਫਿਕਰ ਲੱਗਿਆ ਆ।
ਮੰਮੀ ਮੰਮੀ, ਫੇਰ ਕੰਮ ਵੀ ਕਰੂਗੀ ਕੁੜੀ ਭਾਬੀ।
ਨਾ ਗੱਲ ਸੁਣ ਮੇਰੀ, ਤੇ ਹੁਣ ਮੈਂ ਕੀ ਕਰਨ ਜਾਵਾਂ ਉਹਨਾਂ ਦੇ ਕੋਲ?
ਮੰਮੀ ਮੰਮੀ, ਤੈਨੂੰ ਪਤਾ ਹੀ ਆ ਕਿ
ਬੇਬੇ।
ਮੰਮੀ ਮੰਮੀ, ਜਾ ਕੇ ਦੁੱਧ ਵਾਰ ਕੇ ਆਓ, ਉਹਨਾਂ ਨੂੰ ਅੰਦਰ ਲੈ ਕੇ, ਉਹਨਾਂ ਤੋਂ ਥੱਕ ਹੋਇਆ ਆ।
ਨਾ ਗੱਲ ਸੁਣ ਮੇਰੀ, ਆ ਦੁੱਧ ਉਹਨਾਂ ਤੇ ਡੋਲਣਾ ਜਾਂ ਵਾਰਨਾ ਆ, ਇਹਦਾ ਪੀਣਾ ਕਿਆ ਕਰਨਾ ਇਹਦਾ?
ਮੰਮੀ ਮੰਮੀ, ਤੂੰ ਕਿਹੜਾ ਪਹਿਲਾਂ ਵਿਆਹ ਲੱਗੀ ਕਰਨ? ਸੁੱਖ ਨਾਲ ਤੂੰ ਪੰਜ ਮੁੰਡੇ ਵਿਆਹੇ, ਤੈਨੂੰ ਤੱਕ ਨੌਲੇਜ ਨਹੀਂ ਹੈਗੀ।
ਕੋਈ ਗੱਲ ਨਹੀਂ ਆ, ਪੀ ਲੈਂਦੀ ਆ ਭਾਰ ਕੇ ਦਾਦੇ ਮਕਾਣੇ ਤੋਂ ਲੱਸੀ। ਮੈਂ ਕਿਹੜਾ ਪਹਿਲੀ ਵਾਰ ਪੀਣੀ ਆ, ਕਰ ਲੈਣੀ ਆਪਣਾ ਕਾਲਜਾ ਠੰਡਾ ਲੱਸੀ ਪੀ ਕੇ। ਪਾਣੀ ਵਾਰ ਲੈ ਬੰਨੇ ਦੀ ਮਾਈ, ਬੰਨਾ ਤੇਰਾ ਵਾਰ ਖੜਾ।
ਹੋ ਪਾਣੀ ਵਾਰ ਲੈ ਬੰਨੇ
ਮਾਏ ਬੰਨਾ ਤੇਰਾ ਬਾਹਰ ਖੜਾ।
ਸੁੱਖਾਂ ਸੁੱਖ ਦੀ ਨੂੰ ਇਹ ਦਿਨ ਆਏ, ਬੰਨਾ ਤੇਰਾ ਬਾਹਰ ਖੜਾ।
ਸੁੱਖਾਂ ਸੁੱਖ ਦੀ ਨੂੰ ਇਹ ਦਿਨ ਆਏ, ਬੰਨਾ ਤੇਰਾ ਬਾਹਰ ਖੜਾ।
ਪਾਣੀ ਵਾਰ ਲੈ ਨੀ, ਪਾਣੀ ਵਾਰ ਲੈ, ਪਾਣੀ ਵਾਰ ਲੈ ਬੰਨੇ ਦੀ ਮਾਏ
ਤੇਰਾ। ਬੇਬੇ, ਮੱਥਾ ਟੇਕਦੇ ਆ।
ਆਏ ਰਾਜੀ ਰੇ ਪੁੱਤ, ਲੱਸੀ ਪੀ ਕੇ ਤੇ ਕਿਤੇ ਮੇਰਾ ਕਾਲਜਾ ਠੰਡਾ ਹੋ ਗਿਆ ਤੇ ਮੇਰੇ ਦਿਲ ਨੂੰ ਤੇ ਕਿਤੇ ਤਸੱਲੀਆਂ ਹੋ ਗਈਆਂ ਮੇਰੇ ਪੁੱਤ, ਮੇਰੇ ਦਿਲ ਦੀਆਂ। ਪੁੱਤ, ਹੁਣ ਮੇਰੇ ਪੈਰੀ ਹੱਥ ਲਾ ਦੇ।
ਲਾਤਾ ਬੇਬੇ।
ਰਾਜੀ ਰਹਿ ਪੁੱਤ, ਰਾਜੀ ਰਹਿ।
ਬੇਬੇ ਵਹੁਟੀ ਲੈ ਅੱਜ ਮੋਰਚਾ ਜਿੱਤ ਕੇ।
ਸ਼ਾਬਾਸ਼ ਪੁੱਤ, ਮੈਨੂੰ ਤੇਰੇ ਤੇ ਮਾਣ ਸੀ, ਪਰ ਐਨੀ ਗੱਲ ਜ਼ਰੂਰ ਵਾ, 35 36ਵਾਂ ਤੇਰਾ ਵਿਆਹ ਆ, ਤੇਰੇ ਘਰ ਵਾਲੀ ਤੇਰੇ ਘਰ ਕੋਈ ਨਹੀਂ ਟਿਕੀ।
ਬੇਬੇ ਚੁੱਪ ਕਰ, ਸੁਣ ਲੈਣਾ ਉਹਨੇ, ਚੁੱਪ ਕਰ।
ਅੱਛਾ।
ਸੁਣ ਲੈਣਾ ਉਹਨੇ।
ਸੁਣ ਲੈਂਦੀ ਆ।
ਆਹੋ, ਉਹਦੇ ਗਾਣੇ ਇੱਧਰਲੇ ਜ਼ਿਆਦਾ ਤੇਜ਼ ਆ।
ਨਾ ਉਹਨੇ ਵੀ ਕਹੇ ਮੇਰੇ ਤੋਂ ਪਿਆਰ ਲੈ ਲਵੇ ਸ਼ਰਬਾ।
ਹਾਂ, ਪਿਆਰ ਲੈ ਲੈ, ਪਿਆਰ ਲੈ ਲੈ ਬੇਬੇ ਤੋਂ, ਪਿਆਰ ਲੈ ਲੈ।
ਹੈਂ?
ਬੇਬੇ ਲਾਡਲੀ ਆ, ਉਹਨਾਂ ਨੇ ਲਾਡ ਨਾਲ ਰੱਖੀ ਹੋਈ ਸੀ।
ਤੈਨੂੰ ਤਾਂ ਪਤਾ ਹੈ ਆਪਣਾ ਖਾਨਦਾਨ ਕਿਹੜਾ ਆ।
ਆਹੋ ਆਹੋ ਬੇਬੇ।
ਇਹਨੂੰ ਇਸ ਗੱਲ ਦਾ ਨਹੀਂ ਪਤਾ ਵੀ ਇਹ ਕੰਜਰਾਂ ਦਾ ਘਰ ਵਾ।
ਸਾਰਾ ਕੁਝ ਇਹਨੂੰ ਮੈਂ ਸਮਝਾ ਦਿੱਤਾ ਸੀਗਾ।
ਰਾਜੀ ਰੇ, ਰਾਜੀ ਰੇ, ਠੀਕ ਵਾ।
ਬੇਬੇ, ਕੀ ਹੋਇਆ?
ਪਰੇ ਹਟ, ਤੈਨੂੰ ਨਹੀਂ ਪਤਾ ਹੈਗਾ।
ਤੁਹਾਨੂੰ ਸਾਡੀ ਇਹ ਪੇਸ਼ਕਸ਼ ਕਿਹੋ ਜਿਹੀ ਲੱਗੀ? ਆਪਣੇ ਸੁਝਾਅ ਅਤੇ ਵਿਚਾਰ ਭੇਜਣ ਲਈ ਦੇਖਦੇ ਰਹੋ web TV news channel Tehlka Punjab TV.in।